ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫੇਰ ਤੁਹਾਡਾ ਸਵਾਗਤ ਆ ਮੇਰੇ YouTube channel ਦੇ ਉੱਪਰ, Vicky Kabaddi Coach ਉੱਪਰ। ਮੈਂ ਹੁਣ ਜਦੋਂ ਵੀਡੀਓ ਕੋਈ ਅਪਲੋਡ ਕਰਦਾ ਸਪੋਰਟਸ ਦੀ, ਤੇ ਜਿਹੜੇ ਮੈਨੂੰ ਉੱਥੇ ਵਿੱਚੋਂ ਕਮੈਂਟ ਆਉਂਦੇ ਆ, ਕੁਝ ਸਵਾਲ ਪੁੱਛੇ ਜਾਂਦੇ ਆ, ਉਹਨਾਂ ਦੀ ਮੈਂ ਵੀਡੀਓ ਹੁਣ ਇੱਕ ਦੋ ਸਵਾਲ ਦੇ ਜਵਾਬ ਜਿਹੜੇ ਆ ਉਹ ਮੈਂ ਦੇ ਦਿੰਦਾ ਹਰ ਇੱਕ ਵੀਡੀਓ ਦੇ ਵਿੱਚ। ਤੇ ਹੁਣ ਮੈਨੂੰ ਇੱਕ ਸਵਾਲ ਤਿੰਨ ਚਾਰ ਪਰਸਨ ਨੇ ਪੁੱਛਿਆ ਕਿ ਤੁਸੀਂ ਸਪੋਰਟਸ ਦੇ ਵਿੱਚ ਤੁਹਾਡਾ ਆਉਣਾ ਕਿਵੇਂ ਬਣਿਆ? ਇਹ ਬੜੀ ਦੋਸਤੋ ਇੰਟਰਸਟਡ ਜਿਹੀ ਸਟੋਰੀ ਆ ਮੇਰਾ, ਮੈਂ ਕਿੱਦਾਂ ਸਪੋਰਟਸ ਦੇ ਵਿੱਚ ਆਇਆ। ਕਿ ਮੇਰੀ ਸਟੱਡੀ ਜਿਹੜੀ ਆ ਉਹ ਇੱਥੇ ਜਨਤਾ Modern Senior Secondary School Sports Academy ਦੀ ਆ, ਆਪਣੇ ਸਕੂਲ ਦੀ ਆ। ਤੇ ਇਸ ਸਕੂਲ ਦੇ ਵਿੱਚ ਸ਼ੁਰੂ ਤੋਂ ਹੀ ਨਾ ਖੇਡਾਂ ਦਾ ਕਾਫੀ ਰੁਝਾਨ ਸੀ। ਇਹ ਉਦੋਂ ਮੇਰੀ ਕਲਾਸ ਚੌਥੀ ਕਲਾਸ ਸੀ ਤੇ ਸਾਡੇ ਸਕੂਲ ਦੀ ਅੰਡਰ 11 ਕਬੱਡੀ ਦੀ ਟੀਮ ਨੇ ਜਿਹੜਾ ਸੀ ਨਾ ਉਹ ਪਾਰਟੀਸਪੇਟ ਕਰਨਾ ਸੀ ਟੂਰਨਾਮੈਂਟ ਦੇ ਵਿੱਚ। ਉਦੋਂ ਪਹਿਲੋਂ ਸੈਂਟਰ ਲੈਵਲ, ਫਿਰ ਬਲਾਕ ਲੈਵਲ, ਫਿਰ ਤਹਿਸੀਲ ਲੈਵਲ, ਫਿਰ ਜ਼ਿਲ੍ਹੇ ਲੈਵਲ ਤੇ ਫਿਰ ਇੰਟਰ ਡਿਸਟ੍ਰਿਕਟ ਟੂਰਨਾਮੈਂਟ ਹੁੰਦਾ ਸੀ। ਤੇ ਕੋਇਨਸੀਡੈਂਟ ਦੇ ਨਾਲ ਇਸ ਸਕੂਲ ਦੀ, ਜਨਤਾ ਮਾਡਰਨ ਸਕੂਲ ਦੀ ਟੀਮ ਦਾ ਇੱਕ ਪਲੇਅਰ ਜਿਹੜਾ ਸੀ ਨਾ, ਉਹ ਉੱਦਣ ਐਬਸੈਂਟ ਹੋ ਗਿਆ। ਤੇ ਸਾਡੇ ਪੰਜਾਬੀ ਟੀਚਰ ਹੀ ਹੁੰਦੇ ਸੀ ਬਲਦੇਵ ਸਿੰਘ ਸਰ, ਉਹਨਾਂ ਨੇ ਟੀਮ ਖੜਨੀ ਸੀ। ਤੇ ਮੈਨੂੰ ਇਹ ਸੀ ਕਿ ਟੀਮ ਅੱਜ ਖੇਡਣ ਵਾਸਤੇ ਜਾਣੀ ਆ, ਤੇ ਮੇਰਾ ਮਨ ਕਰਦਾ ਸੀ ਕਿ ਮੈਂ ਵੀ ਨਾਲ ਟੀਮ ਦੇ ਜਾਵਾਂ। ਮੈਂ ਬਾਰ-ਬਾਰ ਆਪਣੇ ਮਦਰ, ਉਹ ਪ੍ਰਿੰਸੀਪਲ ਹੁੰਦੇ ਸੀ ਸਕੂਲ ਦੇ ਵਿੱਚ, ਉਹਨਾਂ ਨੂੰ ਵੀ ਕਿਹਾ ਕਿ ਮੇਰਾ ਵੀ ਮਨ ਕਰਦਾ ਕਿ ਮੈਂ ਵੀ ਟੀਮ ਦੇ ਨਾਲ ਜਾ ਕੇ ਮੈਚ ਵੇਖਾਂ ਕਿ ਮੈਚ ਕਿੱਦਾਂ ਦੇ ਹੁੰਦੇ ਆ, ਕਿੱਦਾਂ ਖੇਡਦੇ ਆ, ਹੈ ਨਾ, ਕਿਉਂਕਿ ਉਹ ਤੋਂ ਪਹਿਲਾਂ ਮੈਂ ਗੇਮ ਦੇ ਵਿੱਚ ਨਹੀਂ ਸੀ ਹੈਗਾ। ਤੇ ਮੇਰੇ ਮੋਮ ਨੇ, ਮੇਰੇ ਮਦਰ ਨੇ ਬਲਦੇਵ ਸਰ ਨੂੰ ਕਿਹਾ ਕਿ ਇਹਨੂੰ ਨਾਲ ਲੈ ਜਾਓ, ਇਹ ਵੀ ਚਲੋ ਵੇਖ ਆਊਗਾ ਮੈਚ। ਤੇ ਮੈਨੂੰ ਸਾਡੇ ਫਿਰ ਟੀਚਰ ਜਿਹੜੇ ਸੀ ਉਹ ਫਿਰ ਨਾਲ ਲੈ ਗਏ ਗੇਮ ਆਪਣੇ ਮੈਚ ਵਿਖਾਲਣ ਵਾਸਤੇ ਲੈ ਕੇ ਗਏ। ਉੱਥੇ ਸਾਡੀ ਟੀਮ ਜਿਹੜੀ ਸੀ ਨਾ ਸੈਂਟਰ ਲੈਵਲ ਤੋਂ ਤਾਂ ਜਿੱਤ ਚੁੱਕੀ ਸੀ, ਉਹ ਬਲਾਕ ਲੈਵਲ ਦੀ ਗੱਲ ਸੀ ਕਿ ਬਲਾਕ ਲੈਵਲ ਦਾ ਟੂਰਨਾਮੈਂਟ ਜਿਹੜਾ ਸੀ ਨਾ ਉਹ ਬਟਾਲੇ ਹੋਣਾ ਸੀ। ਮੇਰੇ ਖਿਆਲ ਦੇ ਨਾਲ, ਸਕੂਲ ਦਾ ਮੈਨੂੰ ਨਾਂ ਨਹੀਂ ਯਾਦ ਆ ਰਿਹਾ ਕਿ, ਹਾਂ, ਬਟਾਲੇ ਸਕੂਲ ਸੀ ਕੋਈ, ਉੱਥੇ ਸਾਡੇ ਮੈਚ ਹੋਣੇ ਸੀ। ਤੇ ਉੱਥੇ ਜਦੋਂ ਹਾਫ ਟਾਈਮ ਤੱਕ ਸਾਡੀ ਇਹ ਜਿਹੜੀ ਟੀਮ ਸੀ ਨਾ ਫਾਈਨਲ ਤੱਕ ਤਾਂ ਪਹੁੰਚ ਗਈ। ਫਾਈਨਲ ਦੇ ਵਿੱਚ ਜਾ ਕੇ ਸਾਡੀ ਟੀਮ ਹਾਫ ਟਾਈਮ ਤੱਕ ਕਾਫੀ ਨੰਬਰਾਂ ਦੇ ਨਾਲ ਹਾਰ ਰਹੀ ਸੀ। ਤੇ ਮੈਂ ਫਿਰ ਸਰ ਨੂੰ ਕਿਹਾ ਕਿ ਸਰ, ਮੈਨੂੰ ਵੀ ਮੌਕਾ ਦਿਓ ਕਿ ਮੈਂ ਗੇਮ ਵੇਖ ਕੇ ਤੇ ਮੈਨੂੰ ਇੰਨੀ ਕੁ ਨੌਲੇਜ ਹੋ ਗਈ ਆ ਕਿ ਆਪਾਂ ਰੇਡ ਕਿਵੇਂ ਪਾਉਣੀ ਆ, ਕਿਵੇਂ ਸਟਾਪ ਲਾਉਣਾ ਵਾ, ਤੇ ਮੈਨੂੰ ਤੁਸੀਂ ਮੌਕਾ ਦਿਓ। ਟੀਮ ਹਾਰਦੀ ਵੇਖ ਕੇ ਮੈਨੂੰ ਸਰ ਨੇ ਮੌਕਾ ਦੇ ਦਿੱਤਾ ਕਿ ਚੱਲ ਤੂੰ ਵੀ ਵੇਖ ਲੈ ਟਰਾਈ ਕਰਕੇ, ਹੈ ਨਾ। ਤੇ ਉਹ ਕਿਸੇ ਵੇਲੇ ਕਹਿੰਦੇ ਕਲਾਕਾਰ ਵਾਸਤੇ ਸਟੇਜ ਤੇ ਪਲੇਅਰ ਵਾਸਤੇ ਕਈ ਵਾਰੀ ਗਰਾਊਂਡ ਵਰ ਦੇ ਜਾਂਦੀ ਆ। ਉਸ ਦਿਨ ਸ਼ਾਇਦ ਮਾਲਕ ਨੇ ਉਹ ਜਿਹੜੀ ਗਰਾਊਂਡ ਸੀ ਉਹ ਮੇਰੇ ਵਾਸਤੇ ਹੀ ਬਣਾਈ ਸੀ। ਤੇ ਮੈਂ ਆਪਣੀ ਟੀਮ ਨੂੰ ਕਿ ਬਿਨਾਂ ਨੌਨ ਸਟਾਪ ਕਬੱਡੀਆਂ ਪਾ ਕੇ ਨੈਸ਼ਨਲ ਸਟਾਈਲ ਦੇ ਵਿੱਚ ਸਾਰੀਆਂ ਹੀ ਰੇਡਾਂ ਜਿਹੜੀਆਂ ਹਾਫ ਤੋਂ ਬਾਅਦ ਮੈਂ ਪਾਈਆਂ ਤੇ ਆਪਾਂ ਆਪਣੀ ਟੀਮ ਜਿਹੜੀ ਆ ਉਹ ਜਿਤਾ ਲਈ ਤੇ ਸਾਡੀ ਟੀਮ ਜਿਹੜੀ ਆ ਉਹ ਬਲਾਕ 'ਚੋਂ ਫਸਟ ਆ ਗਈ।
اوہ توں بعد تحصیل دے میچاں تک کوئی 15 کو دن دا گیپ ہیگا سی۔ فیر 15 کو دن لگاتار مینوں اک اک بریکی دسی گئی ٹیکنیکل طور تے میرے فادر صاحب ماسٹر منگل سنگھ ولوں کہ ایداں کھیڈی دا۔ پہلاں تاں اوہناں نوں پتا نہیں سی کہ کھیڈ سکدا۔ فیر اوہ 15 کو دن دی محنت دے نال فیر ٹیم ساڈی جیہڑی تحصیل لیول توں وی فرسٹ آئی۔ اوہ توں بعد ڈسٹرکٹ دے وچ جیہڑا سی نا، اوہ فیر کوئی 15-20 دن دا فیر وچ وقفہ پے گیا۔ فیر گرداسپور ولوں، DO office ولوں اک سپیشل کوچ نوں بھیجیا گیا ساڈے ایتھے سکول دے وچ۔ اوہناں نے 15-20 دن سانوں لگاتار پریکٹس کرائی تے فیر آپاں ضلع لیول، ہاں، ضلع لیول دے اپر وی ساڈی ਟੀਮ جیہڑی آ، اوہ سارے ضلعے دے وچوں پہلے نمبر تے آئی۔ تے مینوں اس گل دا مان آ کہ ساڈی ਟੀਮ جیہڑی آ، جدوں ضلع لیول چیمپئن بنی تے اوہ اس ਟੀਮ نوں جتاؤن دے وچ سب توں ودھ رول جیہڑا سی اوہ میرا سی کہ میں اکلا ہی ਟੀਮ ਦਾ ریڈر سی تے باقی میرے نال جیہڑے سی اوہ ڈیفنس کردے سی سارے پلیئر۔ تے آپاں ضلع چیمپئن بن گئے پہلے سال ہی، انڈر 11 دی گل آ۔ تے مینوں گرداسپور ڈسٹرکٹ دا کیپٹن بنا کے تے فیر اسیں پہلے سال انٹر ڈسٹرکٹ میچ کھیڈن واسطے اسیں کپورتھلے سینک سکول دے وچ گئے تے اوتھے ساڈی چوتھی پوزیشن آئی سی کہ اسیں اوتھے وی پنج چھ میچ جیہڑے سی اوہ آپاں جتے سی۔ تے ایداں میری جیہڑی آ اوہ ਟੀਮ ਦੇ وچ شروعات جیہڑی آ اوہ کبڈی دے وچ ہو گئی۔ ایہدے نال نال ساڈے پنڈ دی جیہڑی ਟੀਮ آ، سینئر پلیئر جیہڑے سی نا، اوہ بہت ودھیا ਟੀਮ ساڈے پنڈ دی ہوندی سی۔ میرے چاچا ہی لگدا وا منگتا سنگھ اوہ، تے باجا بھلوان، گلزار فوجی، بارا تے پلوندر سنگھ گڑوی، ایہہ کافی سینئر پلیئر ہوندے سی ساڈے پنڈ دے۔ ایہناں ول ویکھ ویکھ کے تے آپاں نوں سرکل کبڈی کھیڈن دا وی چیٹک جیہڑا لگ گیا۔ تے فیر میرا ویٹ جیہڑا سی اوہ میں ویٹ دے میچ کوئی وی نہیں میچ کھیڈیا۔ تے اودھروں پرائمری توں بعد جدوں میں کوئی انڈر 14، انڈر 16 ہویا سی نا لگ بھگ، اودوں میں اوپن دے جیہڑے سی سرکل دے میچ جیہڑے کھیڈنے جیہڑے پنڈ ولوں شروع کر دتے سی۔ تے ایہہ تے سی میری کبڈی گیم دے وچ شروعات۔ تے دوسرا سوال جیہڑا پچھیا گیا وا کہ کوئی یادگاری پل جیہڑے تسیں شیئر کرنے چاہندے جے کسے دے نال، تے اوہ کیہڑے آ؟ کافی زیادہ میریاں یاداں ہیگیاں وا سپورٹس دے نال جڑیاں، جیہڑیاں پرسنل طور تے جیہڑیاں میرے نال ریلیٹڈ آ۔ اوہناں وچوں سب توں پہلوں تاں میں جے شیئر کرنی چاہواں تے اوہ سی کہ جدوں میں سپورٹس سکول جلندھر ਦੇ ਟਰਾਇਲ دتے۔ سپورٹس سکول جلندھر دے وچ جدوں میں ٹرائل دتے کبڈی ਟੀਮ دے وچ، تے 630 یا 32 یا 33 یا 35، 30 توں اپر، 600 دا مینوں یاد آ، پر 30، 32، 35 دا مینوں نہیں یاد آ رہیا کہ اینے پلیئر جیہڑے سی اوہ ٹرائل دین واسطے آئے سی تے رکھنے کنے سی؟ صرف 12۔
12 ਪਲੇਅਰ ਰੱਖਣੇ ਸੀ 630-32 ਦੇ ਵਿੱਚੋਂ। ਤੇ ਫਿਰ ਉਹ ਇਕੱਲੇ ਪੰਜਾਬ ਦੇ ਨਹੀਂ ਸੀ, ਉਹਦੇ ਵਿੱਚ ਦਿੱਲੀ ਤੋਂ ਪਲੇਅਰ ਵੀ ਟਰਾਇਲ ਦੇਣ ਵਾਸਤੇ ਆਏ, ਰਾਜਸਥਾਨ ਤੋਂ ਪਲੇਅਰ ਵੀ ਟਰਾਇਲ ਦੇਣ ਵਾਸਤੇ ਆਏ। 2 ਦਿਨ ਟਰਾਇਲ ਚੱਲੇ ਲਗਾਤਾਰ। ਅਸੀਂ ਇੱਥੋਂ 4:40 ਦੇ, 4 ਵਜੇ ਅਸੀਂ ਘਰੋਂ ਸਕੂਟਰ ਦੇ ਉੱਪਰ ਮੈਂ ਤੇ ਮੇਰੇ ਫਾਦਰ ਸਾਹਿਬ ਚੱਲ ਜਾਂਦੇ ਸੀ। 2 ਦਿਨ ਲਗਾਤਾਰ ਅਸੀਂ ਗਏ। ਦੂਸਰੇ ਦਿਨ ਜਦੋਂ ਸਿਲੈਕਸ਼ਨ ਹੋਈ ਤੇ ਮੈਨੂੰ ਇਸ ਗੱਲ ਦਾ ਮਾਣ ਵਾ ਆਪਣੇ ਆਪ 'ਤੇ ਵੀ, ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਜਾਂ ਮੇਰੇ ਫਾਦਰ ਸਾਹਿਬ, ਮੇਰੇ ਕੋਚ ਸਾਹਿਬਾਨ ਵੱਲੋਂ ਜਿਹੜੀ ਮੇਰੀ ਮਿਹਨਤ ਕਰਾਈ ਗਈ, ਕਿ ਮੇਰੀ ਉਸ ਟੀਮ ਦੇ ਵਿੱਚ, ਜਿਹਦੇ 'ਚ ਇੰਡੀਆ ਤੋਂ ਪਲੇਅਰ ਸਾਰੇ ਹੀ, ਵੇਖੋ ਰਾਜਸਥਾਨ, ਦਿੱਲੀ, ਹੋਰ ਵੀ ਸਟੇਟਾਂ ਤੋਂ ਪਲੇਅਰ ਆਏ ਹੋਣਗੇ। ਇਹਨਾਂ ਦੋ ਸਟੇਟਾਂ ਦਾ ਤਾਂ ਮੈਨੂੰ ਯਾਦ ਆ ਕਿ ਦਿੱਲੀ ਤੋਂ ਤੇ ਰਾਜਸਥਾਨ ਤੋਂ ਪਲੇਅਰ ਆਏ ਸੀ। ਤੇ ਮੇਰੀ ਸਿਲੈਕਸ਼ਨ ਜਿਹੜੀ ਜਦੋਂ ਫਾਈਨਲ ਹੋਈ ਤੇ ਮੈਨੂੰ ਉਹਨਾਂ ਨੇ 13ਵੇਂ ਨੰਬਰ 'ਤੇ, ਕਿਉਂਕਿ ਉਹਨਾਂ ਨੇ 12 ਦੀ ਜਗ੍ਹਾ ਕੋਈ 17-18 ਪਲੇਅਰਾਂ ਦੀ ਸਿਲੈਕਸ਼ਨ ਕੀਤੀ ਸੀ, ਕਿ ਕਈ ਵਾਰੀ ਹੁੰਦਾ ਕਿ ਛੇ ਸੱਤ ਪਲੇਅਰ ਜਿਹੜੇ ਉੱਪਰਲੇ ਹੁੰਦੇ ਆ, ਉਹ ਡਾਕੂਮੈਂਟ ਪੂਰੇ ਨਹੀਂ ਕਰ ਪਾਉਂਦੇ, ਹੈ ਨਾ, ਤੇ ਜਾਂ ਉਹ ਨਹੀਂ ਪਹੁੰਚ ਪਾਉਂਦੇ, ਫਿਰ ਉਹ 12 ਤੇ ਸਾਡੇ ਕੋਲ ਰਹਿਣ। ਜਦੋਂ ਮੈਨੂੰ 13ਵੇਂ ਨੰਬਰ 'ਤੇ ਰੱਖਿਆ ਗਿਆ ਤੇ ਕਰਨਲ ਰਮਿੰਦਰ ਸਿੰਘ ਜਿਹੜੇ ਸੀ ਨਾ, ਉਹ ਸਪੋਰਟਸ ਡਾਇਰੈਕਟਰ ਸੀ, ਉਹ ਸਾਰੇ ਟਰਾਇਲ ਆਪਣੀ ਅੱਖੀਂ ਵੇਖ ਰਹੇ ਸੀ। ਉਹਨਾਂ ਨੇ ਜਦੋਂ ਮੇਰਾ ਨਾਂ ਪੁੱਛਿਆ, ਮੈਂ ਕਿਹਾ ਮੇਰਾ ਨਾਂ ਬਿਕਰਮਜੀਤ ਸਿੰਘ ਆ। ਉਹਨਾਂ ਨੇ ਮੈਨੂੰ 13ਵੇਂ ਨੰਬਰ ਦੇ ਉੱਪਰੋਂ ਚੁਣ ਕੇ ਤੇ ਤੀਸਰੇ ਨੰਬਰ 'ਤੇ ਖਿਲਾਰਤਾ ਕਿ ਮੈਂ ਸਾਰੇ ਟਰਾਇਲ ਖੁਦ ਵੇਖੇ ਆ, ਇਹ ਬੱਚਾ ਜਿਹੜਾ ਤੀਜੇ ਨੰਬਰ 'ਤੇ ਡਿਜ਼ਰਵ ਕਰਦਾ। ਤੇ ਮੈਨੂੰ ਮਾਣ ਆ ਕਿ 630-32 ਪਲੇਅਰਾਂ ਦੇ ਵਿੱਚੋਂ ਉਸ ਸਮੇਂ ਮੇਰੀ ਜਿਹੜੀ ਸਿਲੈਕਸ਼ਨ ਸੀ, ਉਹ ਸਪੋਰਟਸ ਕੋਟੇ ਦੇ ਵਿੱਚ ਤੀਜੇ ਨੰਬਰ 'ਤੇ ਹੋਈ। ਇੱਕ ਤਾਂ ਇਹ ਯਾਦਗਾਰੀ ਪਲ। ਦੂਸਰਾ ਯਾਦਗਾਰੀ ਪਲ ਮੇਰਾ ਇਹ ਹੈ ਕਿ ਜਦੋਂ ਮੇਰੇ ਪਟਿਆਲੇ ਮੈਂ ਗਿਆ, ਉੱਥੇ ਸੁੰਦਰ ਨਗਰ ਦੇ ਵਿੱਚ ਨਾ ਆਪਣੇ ਸਮਰ ਕੈਂਪ ਲੱਗਣਾ ਸੀ 21 ਦਿਨ ਦਾ। 21 ਦਿਨ ਦਾ ਸਮਰ ਕੈਂਪ ਲੱਗਣਾ ਸੀ ਪਟਿਆਲੇ ਪੰਜਾਬ ਸਰਕਾਰ ਵੱਲੋਂ, ਤੇ ਉੱਥੇ ਸਾਡੇ ਟਰਾਇਲ ਹੋਏ। ਉਹਨਾਂ ਟਰਾਇਲਾਂ ਦੇ ਵਿੱਚ ਮੇਰੇ ਨਾਲ ਪਟਿਆਲੇ ਟੀਮ ਦੇ ਵਿੱਚ ਜੋਗੀ ਦੇਦਨੇ ਵਾਲਾ, ਜਿਹੜਾ ਇੰਟਰਨੈਸ਼ਨਲ ਪਲੇਅਰ ਆ ਕਬੱਡੀ ਦਾ ਉਹ, ਤੇ ਮਨਪ੍ਰੀਤ ਮਾਨਾ, ਜਿਹੜਾ ਅੱਜ ਕੱਲ੍ਹ ਪ੍ਰੋ ਦੇ ਵਿੱਚ ਐਜ ਏ ਕੋਚ ਵੀ ਸੇਵਾਵਾਂ ਦੇ ਰਿਹਾ, ਉਹ ਉਸ ਟੀਮ ਦੇ ਵਿੱਚ ਉਦੋਂ ਪਟਿਆਲੇ ਹੈਗਾ ਸੀ, ਜਿਨ੍ਹਾਂ ਦੇ ਨਾਲ ਸਾਡੇ ਟਰਾਇਲ ਹੋਣੇ ਸੀ। ਤੇ ਉੱਥੇ ਵੀ ਮੇਰਾ ਪ੍ਰਦਰਸ਼ਨ ਬਹੁਤ ਵਧੀਆ ਰਿਹਾ ਕਿ ਸਿਰਫ ਆਪਣੇ ਇੱਧਰੋਂ ਟਰਾਇਲ ਦੇਣ ਵਾਸਤੇ ਸਾਰੇ ਪੰਜਾਬ ਦੇ ਵਿੱਚੋਂ ਮੇਰੇ ਖਿਆਲ ਦੇ ਨਾਲ ਪਟਿਆਲਾ ਟੀਮ ਦੇ ਆਲਰੇਡੀ ਮੈਂਬਰ ਤਾਂ ਉਹਨਾਂ ਕੋਲ ਹੈਗੇ ਹੀ ਹੈਗੇ ਸੀ, ਤੇ ਸਿਰਫ ਦੋ ਪਲੇਅਰ ਜਿਹੜੇ ਸੀ ਅਸੀਂ ਬਿਨਾਂ ਸਿਫਾਰਿਸ਼ ਤੋਂ ਚੁਣੇ ਗਏ। ਤੇ ਉਹਨਾਂ ਦੇ ਵਿੱਚ ਇੱਕ ਜਿਹੜਾ ਸੀ ਉਹ ਤੁਹਾਡਾ ਇਹ ਛੋਟਾ ਵੀਰ ਕਿ ਮੈਂ ਹੀ ਕਿ ਜਿਹਨੇ ਟਰਾਇਲ ਦੇ ਕੇ ਤੇ ਉਸ ਟੀਮ ਦੇ ਵਿੱਚ ਵੀ ਆਪਣੀ ਜਗ੍ਹਾ ਬਣਾਈ। ਫਿਰ 21 ਦਿਨ ਸਾਡਾ ਕੈਂਪ ਪੰਡੋਹ ਲੱਗਾ। ਮੈਨੂੰ ਇਸ ਗੱਲ ਦਾ ਵੀ ਮਾਣ ਸੀ ਕਿ ਉਸ ਟੀਮ ਦੇ ਵਿੱਚ ਵੀ ਮੈਂ ਮਨਪ੍ਰੀਤ ਮਾਨੇ ਹੋਣਾਂ ਦੇ ਨਾਲ, ਜੋਗੀ ਦੇਦਨੇ ਵਰਗੇ ਪਲੇਅਰਾਂ ਦੇ ਨਾਲ ਵੀ ਮੈਨੂੰ ਖੇਡਣ ਦਾ ਮੌਕਾ ਮਿਲਿਆ ਜਾਂ ਉਹਨਾਂ ਦੇ ਨਾਲ ਪ੍ਰੈਕਟਿਸ ਕਰਨ ਦਾ ਮੌਕਾ ਮਿਲਿਆ। ਤੀਸਰਾ ਯਾਦਗਾਰੀ ਪਲ ਮੇਰਾ ਇਹ ਆ ਕਿ ਜਦੋਂ ਮੇਰੇ ਫਸਟ ਟਾਈਮ ਇੰਜਰੀ ਹੋਈ ਸੀ ਗੋਡੇ 'ਤੇ, ਕਿਉਂਕਿ ਮੈਨੂੰ ਜਲੰਧਰ ਵਾਲੇ ਪਲੇਅਰਾਂ ਨੇ, ਕੋਚ ਸਾਹਿਬਾਨ ਨੇ ਵੀ ਖੇਡਦਿਆਂ ਵੇਖਿਆ ਸੀ, ਪਟਿਆਲੇ ਵਾਲਿਆਂ ਨੇ ਵੀ ਵੇਖਿਆ ਸੀ। ਜਲੰਧਰ ਸ਼ੇਰ ਸਿੰਘ, ਆਪਣੇ ਜਲੰਧਰ ਹੁੰਦੇ ਸੀ ਬੁੱਧ ਸਿੰਘ ਕੋਚ, ਸਰਦੂਲ ਕੋਚ, ਪੰਮੀ ਕੋਚ, ਤੇ ਪਟਿਆਲੇ ਹੁੰਦੇ ਸੀ ਸ਼ੇਰ ਸਿੰਘ ਕੋਚ, ਤੇ ਗੁਰਦਾਸਪੁਰ ਦੇ ਕੋਚ ਸਾਹਿਬਾਨ ਹੁੰਦੇ ਸੀ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਸਰਦਾਰ ਕਰਮਜੀਤ ਸਿੰਘ ਧਾਰੋਵਾਲੀ, ਓਮ ਪ੍ਰਕਾਸ਼ ਡੀਪੀ। ਇਹ ਸਾਡੇ ਇੱਧਰ ਗੁਰਦਾਸਪੁਰ ਦੇ ਕੋਚ ਹੁੰਦੇ ਸੀ। ਇਹ ਸਾਰੇ ਕੋਚ ਮੈਨੂੰ, ਮੇਰੀ ਗੇਮ ਨੂੰ ਜਾਣਦੇ ਸੀ। ਜਦੋਂ ਫਸਟ ਟਾਈਮ ਮੇਰੇ ਇੰਜਰੀ ਹੋਈ ਗੋਡੇ ਤੇ, ਤੇ ਸਭ ਤੋਂ ਪਹਿਲੋਂ ਪਟਿਆਲੇ ਤੋਂ ਸ਼ੇਰ ਸਿੰਘ ਕੋਚ ਨੇ ਉੱਥੋਂ ਪਟਿਆਲੇ ਤੋਂ ਪਲੇਅਰਾਂ ਨੂੰ ਭੇਜਿਆ ਕਿ ਇਹਨੂੰ ਵਿੱਕੀ ਨੂੰ ਲੈ ਕੇ ਆਓ ਕਿ ਸਟੇਟ ਦੇ ਮੈਚ ਹੋ ਗਏ ਤੇ ਆਪਾਂ ਇਹਨਾਂ ਨੂੰ ਪਟਿਆਲੇ ਵੱਲੋਂ ਇਹਨੂੰ ਖਿਡਾਉਣਾ। ਤੇ ਮੇਰੇ ਇੰਜਰੀ ਹੋਈ ਗੋਡੇ ਤੇ, ਤੇ ਫਿਰ ਮੈਂ ਉਹਨਾਂ ਨੂੰ ਆਪਣਾ ਹਾਲਤ ਵਿਖਾ ਲਈ ਕਿ ਨਹੀਂ, ਮੇਰੇ ਕੋਲ ਖੇਡਿਆ ਨਹੀਂ ਜਾਣਾ। ਤੇ ਉਹ ਫਿਰ ਰਾਤ ਮੇਰੇ ਕੋਲ ਰਹੇ ਕਿਉਂਕਿ ਪੈਂਡਾ ਕਾਫੀ ਸੀ। ਉਹ ਅਜੇ ਕਮਰੇ ਦੇ ਵਿੱਚ ਰਾਤ ਰਹਿ ਕੇ ਅਗਲੇ ਦਿਨ ਹਜੇ ਸੁੱਤੇ ਹੀ ਸੀ ਤੇ ਸਵੇਰੇ ਜਲੰਧਰ ਤੋਂ ਕੋਚ ਸਾਹਿਬ ਨੇ ਦੋ ਪਲੇਅਰ ਭੇਜ ਤੇ, ਇਹ ਵਿੱਕੀ ਨੂੰ ਲੈ ਕੇ ਆਓ ਕਿ ਸਟੇਟ ਦੇ ਮੈਚ ਆ ਗਏ ਆ ਤੇ ਆਪਾਂ ਇਹਨੂੰ ਜਲੰਧਰ ਵੱਲੋਂ ਖਿਡਾਉਣਾ। ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਅੱਗੇ ਪਟਿਆਲੇ ਵਾਲੇ ਵੀ ਅੰਦਰ ਰਾਤ ਸੁੱਤੇ ਆ ਕੇ, ਤੇ ਹੁਣ ਤੁਸੀਂ ਵੀ, ਮੈਂ ਤੁਹਾਨੂੰ ਇਹੀ ਜਵਾਬ ਦੇ ਸਕਦਾ ਕਿ ਮੇਰੇ ਕੋਲ ਖੇਡਿਆ ਨਹੀਂ ਜਾਣਾ। ਚਲੋ, ਉਹ ਆਪਣਾ ਬ੍ਰੇਕਫਾਸਟ ਕੀਤਾ, ਪਟਿਆਲੇ ਵਾਲੇ ਵੀ ਚਲ ਗਏ, ਜਲੰਧਰ ਵਾਲੇ ਵੀ ਚਲ ਗਏ। ਉੱਥੋਂ ਅਗਲੇ ਦਿਨ ਜਿਹੜੇ ਸੀ ਉਹ ਫਤਿਹਗੜ੍ਹ ਸਾਹਿਬ ਮੈਚ ਹੋਣੇ ਸੀ ਸਟੇਟ ਦੇ, ਇੰਟਰ ਡਿਸਟ੍ਰਿਕਟ, ਤੇ ਗੁਰਦਾਸਪੁਰ ਦੇ ਪਲੇਅਰ ਜਿਹੜੇ ਸੀ ਨਾ, ਉਹ ਲੈਣ ਵਾਸਤੇ ਮੈਨੂੰ ਘਰੋਂ ਆ ਗਏ। ਪੈਰਾਮਾਉਂਟ ਹੋਟਲ ਬਟਾਲੇ ਟੀਮ ਸਾਰੀ ਰੁਕੀ ਸੀ ਤੇ ਪਲੇਅਰ ਦੋ ਮੈਨੂੰ ਘਰੋਂ ਲੈਣ ਵਾਸਤੇ ਆ ਗਏ। ਫਿਰ ਮੇਰੇ ਫਾਦਰ ਸਾਹਿਬ ਮਾਸਟਰ ਮੰਗਲ ਸਿੰਘ ਹੁਣਾਂ ਨੇ ਕਿਹਾ ਕਿ ਚਲੋ ਆਪਾਂ, ਨਹੀਂ ਵੀ ਤੂੰ ਖੇਡਿਆ ਜਾਊਗਾ ਤੇਰੇ ਕੋਲ, ਚਲੋ ਆਪਾਂ ਜਾ ਕੇ ਵੇਖ ਹੀ ਆਉਂਦੇ ਹਾਂ ਮੈਚ, ਹੈ ਨਾ। ਫਿਰ ਉਹ ਡੈਡੀ ਮੇਰੇ, ਮੇਰੇ ਫਾਦਰ ਸਾਹਿਬ ਮੇਰੇ ਨਾਲ ਗਏ ਫਤਿਹਗੜ੍ਹ ਸਾਹਿਬ, ਤੇ ਮੈਂ ਗੁਰਦਾਸਪੁਰ ਦੀ ਟੀਮ ਦੇ ਵਿੱਚ ਮੇਰਾ ਉਹਨਾਂ ਨੇ ਨਾਂ ਪਾ ਲਿਆ ਕਿ ਲਿਸਟ ਮੈਨੂੰ ਵਿਖਾ ਲਈ ਕਿ ਆਹ ਵੇਖੋ, 11 ਪਲੇਅਰਾਂ ਦੇ ਨਾਂ ਲਿਖੇ ਆ ਤੇ ਕੋਚ ਸਾਹਿਬਾਨ ਸਰਦਾਰ ਕਰਮਜੀਤ ਸਿੰਘ ਧਾਰੋਵਾਲੀ ਹੁਣਾਂ ਨੇ 12ਵਾਂ ਪਲੇਅਰ ਦਾ ਨਾਂ ਹੀ ਨਹੀਂ ਲਿਖਿਆ ਕਿ ਉਹ ਤੈਨੂੰ ਖੜਨਾ ਹੀ ਖੜਨਾ ਨਾਲ। ਫਤਿਹਗੜ੍ਹ ਸਾਹਿਬ ਮੈਚ ਸ਼ੁਰੂ ਹੋ ਗਏ। ਸਾਡਾ ਪਹਿਲਾ ਮੈਚ ਜਿਹੜਾ ਸੀ ਉਹ ਮੇਰੇ ਖਿਆਲ ਨਵਾਂ ਸ਼ਹਿਰ ਟੀਮ ਦੇ ਨਾਲ ਸੀ। ਹਾਂ, ਨਵਾਂ ਸ਼ਹਿਰ ਦੇ ਨਾਲ ਟੀਮ ਦੇ ਨਾਲ ਪਹਿਲਾ ਮੈਚ ਸੀ। ਕੋਚ ਸਾਹਿਬਾਨ ਮੈਨੂੰ ਕਹਿੰਦੇ ਕਿ ਤੂੰ ਨਹੀਂ ਖੇਡ ਸਕਦਾ, ਪਤਾ ਤੇਰੇ ਗੋਡੇ ਦੀ ਕੰਡੀਸ਼ਨ ਕਾਫੀ ਖਰਾਬ ਆ, ਤੇ ਪਰ ਤੂੰ ਨਾਲ ਟੀਮ ਦੇ ਵਾਰਮ ਅਪ ਹੋ। ਤੇ ਮੈਂ ਟੀਮ ਦੇ ਨਾਲ ਵਾਰਮ ਅਪ ਹੋਣਾ ਸ਼ੁਰੂ ਕਰ ਦਿੱਤਾ। ਫਿਰ ਮੈਨੂੰ ਕੋਚ ਸਾਹਿਬਾਨ ਨੇ ਕਿਹਾ ਕਿ ਤੂੰ ਇੱਦਾਂ ਕਰ, ਤੂੰ ਫਸਟ ਸੈਵਨ ਜਿਹੜੇ ਪਲੇਅਰ ਹੁੰਦੇ ਨਾ ਟੀਮ ਦੇ ਵਿੱਚ, ਨੈਸ਼ਨਲ ਸਟਾਈਲ ਕਬੱਡੀ ਦੀ ਗੱਲ ਆ, ਕਿ ਤੂੰ ਵਿੱਚ ਖੜ੍ਹ ਜਾ, ਤੂੰ ਨਾ ਖੇਡੀਂ ਕੋਈ ਗੱਲ ਨਹੀਂ। ਪਰ ਮੇਰਾ ਜਿੱਦਾਂ ਸੁਭਾਅ ਸੀ, ਜਦੋਂ ਗਰਾਊਂਡ ਦੇ ਵਿੱਚ ਵੜ ਗਏ ਤੇ ਫਿਰ ਰਿਹਾ ਨਹੀਂ ਜਾਂਦਾ ਹੁੰਦਾ। ਤੇ ਉਹਨਾਂ ਦੇ ਨਵੇਂ ਸ਼ਹਿਰ ਦੀ ਟੀਮ ਦੇ ਰੇਡਰ ਨੇ ਜਦੋਂ ਰੇਡ ਪਾਈ ਨਾ ਮੇਰੇ ਕੋਲ, ਮੈਂ ਇੱਧਰਲੀ ਚੈਨ ਲਾਉਂਦਾ ਸੀ ਸੱਜੇ ਪਾਸੇ ਦੀ, ਉਹਨੇ ਜਦੋਂ ਭੱਜ ਕੇ ਮੇਰੇ ਵੱਲ ਨੂੰ ਅਟੈਕ ਮਾਰਿਆ ਤੇ ਮੇਰੇ ਕੋਲ ਤੇ ਗੋਡੇ ਦੇ ਕੰਡੀਸ਼ਨ ਇੱਦਾਂ ਦੀ ਸੀ ਕਿ ਮੇਰੇ ਕੋਲ ਅੱਗੇ ਪਿੱਛੇ ਨਹੀਂ ਹੋਇਆ ਜਾਂਦਾ। ਤੇ ਮੈਂ ਇੱਦਾਂ ਹੱਥ ਅਗਾੜੀ ਕੀਤਾ ਤੇ ਉਹਦੀ ਬਾਂਹ ਜਿਹੜੀ ਸੀ ਨਾ, ਉਹ ਗੁੱਟ ਸਿੱਧਾ ਮੇਰੇ ਦਾ ਹੱਥ ਦੇ ਵਿੱਚ ਆ ਗਿਆ। ਉਹਦੀ ਸਪੀਡ ਸੀ ਤੇ ਮੈਂ ਉਹਨੂੰ ਖਿੱਚ ਕੇ ਤੇ ਗਰਾਊਂਡ ਚੋਂ ਬਾਹਰ ਇੱਦਾਂ ਹੀ ਕੱਢ ਤਾ।
ਉਹ ਕੋਈ ਤਕਨੀਕ ਨਹੀਂ ਹੈਗੀ, ਪਰ ਉਹਦੇ ਨਾਲ ਇੰਨਾ ਕੁ ਜ਼ਿਆਦਾ ਇੰਪਰੈਸ਼ਨ ਦੂਜੀ ਟੀਮ 'ਤੇ ਪੈ ਗਿਆ ਕਿ ਉਹ ਮੇਰੇ ਵੱਲੋਂ ਭੱਜ ਕੇ ਮੇਰੇ ਵੱਲ ਰੇਡ ਹੀ ਨਹੀਂ ਸੀ ਪਾਉਂਦੇ, ਕਿਉਂਕਿ ਮੈਂ ਲੋਅਰ ਪਾਇਆ ਸੀ, ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਸੱਟ ਲੱਗੀ ਆ। ਉਹ ਇੰਨਾ ਕੁ ਟੀਮ ਦੇ ਉੱਪਰ ਦਬਦਬਾ ਰਿਹਾ ਕਿ ਅਸੀਂ ਉਹ ਮੈਚ ਜਿਹੜਾ ਸੀ 79-9 ਦੇ ਫਰਕ ਦੇ ਨਾਲ ਜਿੱਤਿਆ। ਮੈਨੂੰ ਇਹ ਗੱਲ ਨਹੀਂ, ਪੁਆਇੰਟ ਵੀ ਨਹੀਂ ਭੁੱਲਦੇ। ਸਾਡੇ 79 ਨੰਬਰ ਸੀ ਤੇ ਦੂਜੀ ਟੀਮ ਦੇ, ਵਿਰੋਧੀ ਟੀਮ ਦੇ 9 ਨੰਬਰ ਸੀ। ਤੇ ਜਦੋਂ ਮੈਂ ਮੈਚ ਖੇਡ ਕੇ ਬਾਹਰ ਨਿਕਲਿਆ ਨਾ, ਤੇ ਬਾਹਰ ਸਰਦਾਰ ਬੁੱਧ ਸਿੰਘ ਜਲੰਧਰ ਦੇ ਕੋਚ ਸਾਹਿਬਾਨ ਉਹ ਵੀ ਤੇ ਸ਼ੇਰ ਸਿੰਘ ਪਟਿਆਲੇ ਦੇ ਕੋਚ ਦੋਵੇਂ ਖੜ੍ਹੇ ਸੀ, ਵੇਖਣ ਡੇ ਸੀ ਮੈਚ। ਤੇ ਉਹਨਾਂ ਨੇ ਮੇਰੇ ਫਾਦਰ ਸਾਹਿਬ ਨੂੰ ਵੀ ਕਿਹਾ ਕਿ ਇਹ ਪਲੇਅਰ ਜੇ ਤੁਸੀਂ ਸਾਨੂੰ ਦੇ ਦਿੰਦੇ, ਇੱਕ ਇੱਕ ਸਾਲ ਵਾਸਤੇ ਦੇ ਦਿੰਦੇ, ਤੇ ਅਸੀਂ ਇਹਨੂੰ ਕਿਸੇ ਨਾ ਕਿਸੇ ਪਾਸੇ ਲਾ ਦੇਣਾ ਸੀ। ਤੁਸੀਂ ਗੁਰਦਾਸਪੁਰ ਵੱਲੋਂ ਤਾਂ ਅੱਗੇ 2-4 ਸਾਲ ਅੱਗੇ ਵੀ ਖੇਡ ਗਿਆ, ਤੇ ਇੱਕ ਵਾਰ ਸਾਨੂੰ ਦੇ ਦਿੰਦੇ। ਤੇ ਜਦੋਂ ਮੈਂ ਉਹਨਾਂ ਨੂੰ ਆਪਣਾ ਲੋਅਰ ਵਿਖਾ ਲਿਆ ਤੇ ਉਹਨਾਂ ਨੇ, ਕੋਚ ਸਾਹਿਬਾਨਾਂ ਨੇ ਬਹੁਤ ਮਨ ਆਪਣਾ ਭਰਿਆ ਮੇਰੀ ਕੰਡੀਸ਼ਨ ਵੇਖ ਕੇ ਕਿ ਇਸ ਹਾਲਾਤ ਦੇ ਵਿੱਚ ਵੀ ਇਹ ਪਲੇਅਰ ਜਿਹੜਾ ਮੈਚ ਖੇਡਣ ਡਿਆ। ਉਹ ਕਹਿੰਦੇ ਕਿ ਇਸੇ ਕਰਕੇ, ਸ਼ੇਰ ਸਿੰਘ ਕੋਚ ਦੀ ਵਰਡਿੰਗ ਹੀ ਇਹ ਕਿ ਇਸੇ ਹੀ ਕਰਕੇ ਕਿ ਮੈਂ ਤੇਰਾ ਇੰਨਾ ਖਹਿੜਾ ਕਰਦਾ ਕਿ ਜਦੋਂ ਤੂੰ ਆਪਣੇ ਪੰਡੋਹ ਪਿੰਡ ਹਿਮਾਚਲ ਦੇ ਵਿੱਚ ਕੈਂਪ 'ਚ ਵੀ ਗਿਆ ਸੀ ਨਾ, ਤੇ ਮੇਰੇ ਕਿਸੇ ਪਲੇਅਰ ਦੇ ਥੋੜ੍ਹੀ ਬਹੁਤੀ ਇੰਜਰੀ ਹੁੰਦੀ ਸੀ ਤੇ ਰੈਸਟ ਕਰਦਾ ਸੀ, ਤੇ ਤੇਰੇ ਉੱਥੇ ਮਸਲ ਪੁੱਲ ਹੋਇਆ ਸੀ ਲੱਤ ਦਾ, ਤੇ ਤੂੰ ਇੱਕ ਦਿਨ ਵੀ ਰੈਸਟ ਨਹੀਂ ਕਰਦਾ। ਡਾਕਟਰ ਨੇ ਤੈਨੂੰ 2 ਦਿਨ ਦੀ ਰੈਸਟ ਕਹੀ ਸੀ, ਪਰ ਤੂੰ ਰੈਸਟ ਨਹੀਂ ਕੀਤੀ ਕਿ ਮੈਂ ਇੱਥੇ ਰੈਸਟ ਕਰਨ ਵਾਸਤੇ ਨਹੀਂ ਆਇਆ, ਮੈਂ ਕੁਝ ਸਿੱਖਣ ਵਾਸਤੇ ਆਇਆ। ਤੇ ਮੈਂ ਉਦੋਂ ਹੀ ਵੇਖਿਆ ਸੀ ਕਿ ਤੂੰ ਜ਼ਰੂਰ, ਮਤਲਬ ਇਹ ਆ ਕਿ ਮੇਰੇ ਕੰਮ ਦਾ ਪਲੇਅਰ ਆ, ਕਿ ਤੂੰ ਜੇ ਲੋੜ ਪਈ ਤੇ ਮੈਚ ਦੇ ਵਿੱਚ ਇੰਜਰੀ ਹੋਣ ਦੇ ਬਾਵਜੂਦ ਵੀ ਤੂੰ ਖੇਡੇਂਗਾ। ਤੇ ਇਸ ਕਰਕੇ ਕਹਿੰਦੇ ਮੈਂ ਤੇਰਾ ਜ਼ਿਆਦਾ ਖਹਿੜਾ ਕਰਦਾ ਹੁੰਦਾ ਸੀ। ਤੇ ਇਹ ਸ਼ੇਰ ਸਿੰਘ ਕੋਚ ਹੁਣਾਂ ਨੇ ਗਰਾਊਂਡ ਦੇ ਵਿੱਚ ਹੀ ਕਿਹਾ ਸੀ ਕਿ ਇੱਕ ਸਾਲ ਮੇਰੇ ਵੱਲੋਂ ਖੇਡ ਜਾ, ਕਿ ਮੈਂ ਤੈਨੂੰ ਸਪੋਰਟਸ ਕੋਟੇ 'ਚ ਬਿਜਲੀ ਬੋਰਡ ਦੇ ਵਿੱਚ ਭਰਤੀ ਕਰਾਊਂਗਾ ਤੇ ਜਾਂ ਤੈਨੂੰ ਮੈਂ ਪੱਕਾ ਹੀ ਨਾਲ ਆਪਣੇ ਇਟਲੀ ਵਾਸਤੇ ਤੈਨੂੰ ਨਾਲ ਲੈ ਕੇ ਜਾਊਂਗਾ। ਉਦੋਂ ਉਹਨਾਂ ਦੀ ਵਰਡਿੰਗ ਹੁੰਦੀ ਸੀ। ਤੇ ਪਰ ਕੁਦਰਤ ਨੂੰ ਜੋ ਮਨਜ਼ੂਰ ਸੀ। ਇਹ ਕੁਛ ਗੱਲਾਂ ਜਿਹੜੀਆਂ ਵਾ, ਇਹ ਮੈਂ ਹਮੇਸ਼ਾ ਹੀ ਯਾਦ ਕਰਦਾ। ਤੇ ਇਸ ਕਰਕੇ ਮੈਂ ਇਹ ਵੀ ਹੁਣ ਪਲੇਅਰਾਂ ਨੂੰ ਇਹ ਕਹਿੰਦਾ ਕਿ ਜੇ ਥੋੜ੍ਹੀ ਬਹੁਤੀ ਇੰਜਰੀ ਕਿਤੇ ਹੁੰਦੀ ਆ ਨਾ, ਤੇ ਰਿਸਕ ਨਾ ਲਿਆ ਕਰੋ, ਕਿਉਂਕਿ ਮੇਰੇ ਕੋਚ ਸਾਹਿਬਾਨ ਸਰਦਾਰ ਕਰਮਜੀਤ ਸਿੰਘ ਧਾਰੋਵਾਲੀ ਮੈਨੂੰ ਇਹ ਕਹਿੰਦੇ ਹੁੰਦੇ ਸੀ ਜਦੋਂ ਇੰਜਰੀ ਹੋਈ ਸੀ ਕਿ ਤੂੰ ਰੈਸਟ ਕਰ ਲਾ, ਨਹੀਂ ਤੇ ਬਾਹਰ ਬਹਿ ਕੇ ਵੇਖਿਆ ਕਰੇਂਗਾ। ਤੇ ਇਹ ਗੱਲ ਮੈਂ ਆਪਣੇ ਉੱਪਰ ਹੰਢਾਈ ਆ। ਤੇ ਮੈਂ ਹੁਣ ਪਲੇਅਰਾਂ ਨੂੰ ਵੀ ਇਹ ਕਹਿੰਦਾ, ਕਿਉਂਕਿ ਗੇਮ ਦੇ ਵਿੱਚ ਇੰਜਰੀ ਹੋਣੀ ਇੱਕ ਨੋਰਮਲ ਜਿਹੀ ਗੱਲ ਹੋ ਜਾਂਦੀ ਆ, ਤੇ ਜ਼ਰੂਰ ਰੈਸਟ ਕਰ ਲਿਆ ਕਰੋ, ਕਿਉਂਕਿ ਜਦੋਂ ਰੈਸਟ ਕਰਦੇ ਆ ਤੇ ਉਹ ਇੰਜਰੀ ਆਪਣੇ ਆਪ ਰਿਕਵਰ ਵੀ ਕਰ ਜਾਂਦੀ ਆ। ਤੇ ਜੇ ਅਸੀਂ ਕਿਸੇ ਮੰਨ ਲਓ ਪ੍ਰੈਸ਼ਰ ਦੇ ਕਰਕੇ ਜਾਂ ਲਾਲਚ ਕਰਕੇ ਅਸੀਂ ਰੈਸਟ ਨਹੀਂ ਕਰਦੇ, ਮੈਚ ਮਿਸ ਨਹੀਂ ਕਰਦੇ, ਹੈ ਨਾ, ਤੇ ਫਿਰ ਉਹ ਇੰਜਰੀ ਥੋੜ੍ਹੀ ਵੱਧ ਜਾਂਦੀ ਹੈ। ਤੇ ਜੇ ਦੁਬਾਰਾ ਇੰਜਰੀ ਦੇ ਉੱਪਰ ਫਿਰ ਇੰਜਰੀ ਹੋ ਜੇ ਨਾ, ਤੇ ਫਿਰ ਉਹ ਥੋੜ੍ਹੀ ਰਿਕਵਰ ਹੋਣੀ ਥੋੜ੍ਹੀ ਔਖੀ ਹੋ ਜਾਂਦੀ ਆ। ਤੇ ਇਸ ਕਰਕੇ ਮੇਰੀ ਇਹ ਸਾਰਿਆਂ ਨੂੰ ਰਿਕੁਐਸਟ ਵੀ ਆ ਕਿ ਜੇ ਸਰੀਰ ਆ ਤਾਂ ਸਭ ਕੁਝ ਹੀ ਆ, ਇਹ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ। ਤੇ ਇਸ ਕਰਕੇ ਇਹ ਆ ਕਿ ਆਪਣੇ ਸਰੀਰ ਦਾ ਪਹਿਲੋਂ ਖਿਆਲ ਰੱਖੋ। ਤੇ ਵੀਡੀਓ 15 ਮਿੰਟ ਦੀ ਹੋ ਗਈ ਆ, ਤੇ ਸਵਾਲ ਤਾਂ ਹੋਰ ਵੀ ਹੈਗੇ ਆ। ਹੁਣ ਅਗਲੀ ਵੀਡੀਓ ਦੇ ਵਿੱਚ ਅਸੀਂ ਉਹਨਾਂ ਸਵਾਲਾਂ 'ਤੇ ਵੀ ਆਪਾਂ ਵਿਚਾਰ ਕਰਾਂਗੇ। ਠੀਕ ਆ ਜੀ, ਓਕੇ, ਧੰਨਵਾਦ ਦੋਸਤੋ, ਜੀਂਦੇ ਵੱਸਦੇ ਰਹੋ।